ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣਾਂ ਭਰਾਵਾਂ ਨੂੰ ਜਿਨ੍ਹਾਂ ਨੇ ਮਾਤਾ ਜੀ ਨੂੰ ਫੋਨ ਕੀਤਾ, ਮੇਰੇ ਨਾਲ ਵੀ ਸੰਪਰਕ ਕੀਤਾ, ਜਿਨ੍ਹਾਂ ਨੇ ਕਿਹਾ ਕਿ ਯੋਗ ਦੀ ਸ਼ੁਰੂਆਤ ਕਿਵੇਂ ਕਰਨੀ ਹੈ, ਉਹਦੇ ਵਾਸਤੇ ਇੱਕ ਨਈ ਵੀਡੀਓ ਤੁਹਾਡੇ ਕੋਲ ਲੈ ਕੇ ਆਏ ਆ ਕਿ ਜਿਨ੍ਹਾਂ ਨੇ ਯੋਗ ਦੀ ਸਟਾਰਟਿੰਗ ਕਰਨੀ ਹੈ, ਯਾਨੀ ਕਿ ਯੋਗ ਨੂੰ ਸਿੱਖਣਾ ਚਾਹੁੰਦੇ ਨੇ, ਯੋਗ ਨੂੰ ਸਿੱਖ ਕੇ ਆਪਣੇ ਆਪ ਨੂੰ ਵਜ਼ਨ ਘਟਾਉਣਾ ਚਾਹੁੰਦੇ ਨੇ, ਬੀਪੀ ਠੀਕ ਕਰਨਾ ਚਾਹੁੰਦੇ ਨੇ, ਹਾਰਟ ਠੀਕ ਕਰਨਾ ਚਾਹੁੰਦੇ ਨੇ, ਕਿਡਨੀ ਠੀਕ ਕਰਨਾ ਚਾਹੁੰਦੇ ਨੇ, ਸਰਵਾਈਕਲ ਠੀਕ ਕਰਨਾ ਚਾਹੁੰਦੇ ਨੇ, ਘੁਟਨੇ ਦਰਦ ਠੀਕ ਕਰਨੇ, ਪੈਰਾਂ ਦੇ ਦਰਦ ਨੂੰ ਠੀਕ ਕਰਨਾ ਚਾਹੁੰਦੇ ਨੇ, ਯਾਨੀ ਕਿ ਯੋਗ ਨੂੰ ਕਿਵੇਂ ਸਟਾਰਟ ਕਰਨਾ ਹੈ, ਉਹ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਫੋਨ ਕਰਕੇ ਕੇ ਪੁੱਛਿਆ ਵਾ। ਤੇ ਅੱਜ ਹੀ ਮਾਤਾ ਜੀ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਜਿਨ੍ਹਾਂ ਨੇ ਯੋਗ ਦੀ ਸਟਾਰਟਿੰਗ ਕਰਨੀ ਹੈ, ਉਹਨਾਂ ਦੀ ਇੱਕ ਵੀਡੀਓ ਬਣਾਈ ਹੈ। ਵੀਡੀਓ ਨੂੰ ਪੂਰਾ ਦੇਖਣਾ। ਇਹ ਵੀਡੀਓ ਕੋਈ 7-8 ਮਿੰਟ ਦੀ ਹੋਏਗੀ। 7-8 ਮਿੰਟ ਵਿੱਚ ਤੁਹਾਨੂੰ ਪੂਰਾ ਜਾਣਕਾਰੀ ਮਿਲ ਜਾਏਗੀ ਜਾਂ 10 ਮਿੰਟ ਤੱਕ ਬਣ ਜਾਏਗੀ ਵੀਡੀਓ। ਤੇ ਸ਼ੁਰੂਆਤ ਕਿਵੇਂ ਕਰਨੀ ਹੈ, ਕਿ ਸਵੇਰੇ ਉੱਠ ਕੇ ਕੀ ਕਰਨਾ ਹੈ, ਕਿੱਥੇ ਬਹਿਣਾ, ਕਿਵੇਂ ਕਰਨਾ, ਉਹ ਸਾਰਾ ਬਰੀਕੀਆਂ 'ਚ ਤੁਹਾਨੂੰ ਯੋਗ ਬਾਰੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਮਾਤਾ ਜੀ, ਸਵੇਰੇ ਉੱਠ ਕੇ ਕਰਨਾ ਕੀ ਚਾਹੀਦਾ?
ਸਵੇਰੇ ਉੱਠ ਕੇ ਪਹਿਲਾਂ ਪਾਣੀ ਪੀਓ, ਪਹਿਲਾਂ ਪਾਣੀ ਪੀਓ। ਪਾਣੀ ਪੀ ਕੇ ਆਪਣਾ ਪੇਟ ਸਾਫ਼ ਕਰੋ, ਹੈਂ, ਮੂਤਰ ਤਿਆਗ ਕਰੋ।
ਠੀਕ ਹੈ। ਠੀਕ ਹੈ।
ਕਰਕੇ ਤੇ ਫਿਰ ਅਸੀਂ ਬਹਿ ਕੇ ਜੇ ਸੁੱਖ ਇਸ ਤਰ੍ਹਾਂ ਇਸ ਆਸਨ ਤੇ ਬਹਿ ਸਕਦੇ ਹਾਂ ਤੇ ਐਸੇ ਵੀ ਬਹਿ ਸਕਦੇ ਹਾਂ।
ਠੀਕ ਹੈ।
ਜੇ ਸਾਨੂੰ ਇਹ ਨਹੀਂ ਆਸਨ ਆਉਂਦਾ, ਪਦਮ ਆਸਨ ਨਹੀਂ, ਤੇ ਫਿਰ ਅਸੀਂ ਇਹ ਸਿੱਧ ਆਸਨ ਤੇ ਵੀ ਬਹਿ ਸਕਦੇ ਹਾਂ। ਇਸ ਤਰ੍ਹਾਂ। ਇਸ ਤਰ੍ਹਾਂ ਸਿੱਧ ਆਸਨ ਤੇ ਵੀ ਬਹਿ ਸਕਦੇ ਹਾਂ, ਇਸ ਤਰ੍ਹਾਂ ਵੀ ਬਹਿ ਸਕਦੇ ਹਾਂ।
ਠੀਕ ਹੈ। ਮਾਤਾ ਜੀ ਕਹਿ ਰਹੇ ਨੇ ਕਿ ਸਵੇਰੇ ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਤੇ ਪਾਣੀ ਪੀਣਾ ਨੋਰਮਲ ਜਾਂ ਕੋਸਾ ਪਾਣੀ ਪੀਣਾ। ਪਾਣੀ ਪੀਣ ਤੋਂ ਬਾਅਦ ਪੇਟ ਸਾਫ਼ ਕਰਨਾ, ਪੇਟ ਸਾਫ਼ ਕਰਨ ਤੋਂ ਬਾਅਦ ਇਸ਼ਨਾਨ ਕਰਨਾ ਹੈ। ਉਹ ਲਾਗੇ ਹਰਿਆ ਭਰਿਆ ਵਾਤਾਵਰਨ, ਪੌਦੇ ਪੌਦੇ ਹੋਣੇ ਚਾਹੀਦੇ। ਜੇ ਘਰ ਜਿਹਨਾਂ ਕੋਲ ਨਹੀਂ ਪੌਦੇ ਹੈਗੇ, ਦੇਸੀ ਘਿਓ ਜੋਤ ਬਾਲ ਲਓ। ਇਹ ਕਰਕੇ ਫਿਰ ਤੁਸੀਂ ਆਸਨ 'ਚ ਬਹਿਣਾ। ਜਿੱਦਾਂ ਤੁਹਾਨੂੰ ਮਾਤਾ ਆਸਨ ਦੱਸਣੇ, ਸੁੱਖ ਆਸਨ ਆ, ਫਿਰ ਸਿੱਧ ਆਸਨ ਆ। ਸਿੱਧ ਆਸਨ ਤੋਂ ਬਾਅਦ ਫਿਰ ਪਦਮ ਆਸਨ 'ਚ ਬਹਿ ਸਕਦੇ ਆ। ਜੇ ਕਿਸੇ ਨੇ ਕੋਈ ਆਪਰੇਸ਼ਨ ਕਰਾਇਆ ਵਾ, ਇਹ ਆਸਨ 'ਚ ਨਾ ਬੈਠਦੇ ਤੇ ਤੁਸੀਂ ਤਿੰਨ ਆਸਨ ਬੈਠਣ ਦੇ ਨੇ। ਇੱਦਾਂ ਬਹਿ ਸਕਦੇ ਜੇ, ਇੱਦਾਂ ਬਹਿ ਸਕਦੇ ਜੇ ਔਰ ਇੱਦਾਂ ਵੀ ਬਹਿ ਸਕਦੇ ਜੇ। ਇਹ ਤਿੰਨ ਆਸਨ ਮਾਤਾ ਨੇ ਕਰਕੇ ਦਿਖਾਏ ਨੇ। ਫਿਰ ਤੁਸੀਂ ਜਿਹੜੀ ਇਹ ਯੋਗ ਮੁਦਰਾ ਮਾਤਾ ਨੇ ਧਾਰਨ ਕੀਤੀ ਹੈ, ਮਾਤਾ ਨੇ ਕਾਹਦੇ ਵਾਸਤੇ ਧਾਰਨ ਕੀਤੀ? ਫਿਰ ਇੱਦਾਂ ਮੁਦਰਾ 'ਚ, ਯੋਗ ਮੁਦਰਾ 'ਚ ਬਹਿਣਾ।
ਇਹ ਧਿਆਨ ਮੁੰਦਰਾ, ਜਿਹਨੇ ਧਿਆਨ ਲਾਣਾ, ਧਿਆਨ ਮੁੰਦਰਾ, ਇਸ ਤਰ੍ਹਾਂ ਧਿਆਨ ਲਾਣਾ ਤੇ ਇਸ ਤਰ੍ਹਾਂ
ਇਹ ਧਿਆਨ ਮੁਦਰਾ ਜਿਨ੍ਹਾਂ ਦਾ ਇਹ ਧਿਆਨ ਮੁਦਰਾ ਕਾਹਦੇ ਵਾਸਤੇ ਮਾਤਾ ਜੀ, ਜਰਾ ਉੱਚੀ ਬੋਲ ਕੇ ਦੱਸਣਾ ਥੋੜਾ ਜਿਹਾ।
ਅੱਖਾਂ ਮੀਚ। ਇਹ ਯਾਦ ਸ਼ਕਤੀ ਬਣਦੀ ਹੈ ਇਹਨਾਂ ਯਾਦ, ਇਹ ਜਿਹਦੀ ਯਾਦ ਸ਼ਕਤੀ ਨਹੀਂ, ਉਹਨੂੰ ਯਾਦ ਇਹ ਇਸ ਮੁੰਦਰਾ ਤੇ ਆਵੇ।
ਹੋਰ ਕੀ ਕਰਨਾ ਇਸ ਮੁਦਰਾ ਦਾ, ਹੋਰ ਕੀ ਫਾਇਦਾ ਹੈ?
ਇਹਦਾ ਫਾਇਦਾ ਕਿ ਦਿਮਾਗੀ ਜਿਹੜਾ ਨਾ, ਦਿਮਾਗ ਦਾ ਯਾਦ ਸ਼ਕਤੀ ਵੱਧਦੀ ਇਹਦੇ ਨਾਲ।
ਹੋਰ ਜੀ ਫਾਇਦਾ ਲਗਾਉਣ ਵਾਸਤੇ ਆ।
ਧਿਆਨ, ਹਾਂ, ਧਿਆਨ ਲਗਾਉਣ ਵਾਸਤੇ ਇਹਨਾਂ ਨਾਲ ਧਿਆਨ।
ਹਾਂ, ਤੇ ਇਸ ਮੁਦਰਾ 'ਚ ਬਹਿ ਜਾਣਾ ਵਾ। ਹੋਰ ਇਸ ਤੋਂ ਬਾਅਦ ਹੋਰ ਕਿਹੜੀ ਮੁਦਰਾ ਕਰ, ਜਿਹਨਾਂ ਨੂੰ ਗੈਸ ਬਣਦੀ ਏ, ਦਰਦ ਵਾਲੇ, ਉਹਨਾਂ ਵਾਸਤੇ ਕਿਹੜੀ ਮੁਦਰਾ ਹੈ?
ਹਾਂ, ਇਸ ਗੈਸ, ਹਾਂ, ਦਰਦਾ ਮੁੰਦਰਾ ਐ ਹੀ।
ਜਿਨ੍ਹਾਂ ਨੂੰ ਦਰਦਾਂ ਰਹਿੰਦੀਆਂ ਨੇ, ਗੈਸ ਬਣਦੀ ਹੈ, ਉਹਨਾਂ ਵਾਸਤੇ ਇਹ ਜਿਹੜੀ ਯੋਗ ਮੁੰਦਰਾ ਜਿਹੜੀ ਮਾਤਾ ਨੇ ਕਰਕੇ ਦਿਖਾਈ ਏ, ਇਹ ਵਾਯੂ ਮੁੰਦਰਾ ਆ।
ਇੱਦਾਂ ਹਾਂ, ਦਰਦਾਂ।
ਹਾਂ, ਦਰਦਾਂ ਵਾਸਤੇ ਤੁਸੀਂ ਵਾਯੂ ਮੁੰਦਰਾ ਇਸ ਤਰ੍ਹਾਂ ਮਾਤਾ ਜੀ ਨੇ ਕਹਿੰਦੇ ਆ, ਹਲਕਾ ਜਿਹਾ ਦਬਾਅ ਪਾਉਣਾ ਵਾ ਤੇ ਇੱਦਾਂ ਬਹਿ ਕੇ ਫਿਰ ਸਿੱਧਾ ਬਹਿ ਜਾਣਾ ਵਾ, ਜੜ ਦੇ ਨਾਲ ਅੰਗੂਠੇ ਨਾਲ ਜਾ ਕੇ।
ਸਾਡੀ ਇਹ ਜੜ ਨਾਲ ਲਾਣਾ ਹੈ, ਜੜ ਨਾਲ।
ਮਾਤਾ ਵੀ ਇਸ ਤੋਂ ਬਾਅਦ ਫਿਰ ਕੀ ਕਰਨਾ? ਫਿਰ ਕਿਹੜਾ ਪਹਿਲਾਂ ਪ੍ਰਾਣਾਯਾਮ ਕਿਹੜਾ ਕਰਨਾ ਫਿਰ ਜਿਹਨਾਂ ਸਿੱਖਣਾ ਹੈ?
ਪਹਿਲਾਂ ਇਹਦੇ ਨਾਲ ਜਿਹਨੇ ਸਿੱਖਣਾ ਹੈ, ਉਹ ਪਹਿਲਾਂ ਓਮ ਦਾ ਉਚਾਰਨ ਕਰਨਾ।
ਹਾਂ ਹਾਂ,
ਮੈਂ ਤੁਹਾਨੂੰ ਕਰਕੇ ਦੱਸ ਦਿਖਾਉਂਦੀ ਹਾਂ, ਇਸ ਤਰ੍ਹਾਂ ਕਰਨਾ ਹੈ।
ਠੀਕ ਹੈ।
ਸਵਾਸ ਭਰਨਾ।
ਓਮ ਭੂਰਭੁਵଃ ਸਵः ਤਸਵਿਤੁਰਵਰੇਣ्यं ਭਰਗੋ ਦੇਵस्य ਧੀਮਹਿ धियो यो ਨः ਪ੍ਰਚੋਦਯਾत्। ਓਮ ਸ਼ਾਂਤਿ ਸ਼ਾਂਤਿ ਸ਼ਾਂਤਿ।
ਸ਼ਾਂਤੀ ਸ਼ਾਂਤੀ।
ਮਾਤਾ, ਇਸ ਵਾਰ ਕਿਹੜਾ ਪ੍ਰਾਣਾਯਾਮ ਫਿਰ ਕਰਨਾ ਆਪਾਂ? ਸਭ ਤੋਂ ਪਹਿਲਾਂ ਫਸਟ ਜਿਹੜਾ ਪਹਿਲਾ ਪ੍ਰਾਣਾਯਾਮ ਕਿਹੜਾ ਕਰਨਾ ਹੈ?
ਪਹਿਲਾਂ ਕਰਨਾ ਹੈ ਕਿ ਬਸਤਰੀ ਦਾ ਲੰਮੇ ਗਹਿਰੇ ਸਵਾਸਾਂ ਨਾਲ ਅੰਦਰ ਸਾਡਾ ਨਾਮ ਚੱਲੇਗਾ ਵਾਹਿਗੁਰੂ ਦਾ, ਕਹਿ ਬੋਲੀ ਜਾਓ, ਓਮ ਦਾ ਬੋਲ ਲਓ ਅੰਦਰ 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 ਹੀ, ਜਿਹੜਾ ਭਾਵੇਂ ਗੱਲ ਕਰੀ ਅੰਦਰ ਅੰਦਰ ਅੰਦਰ, ਇਸ ਤਰ੍ਹਾਂ ਲੰਮਾ ਗਹਿਰਾ ਸਵਾਸ ਭਰ ਕੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਪਹਿਲਾ ਪ੍ਰਾਣਾਯਾਮ ਸਿੱਖਣ ਲਈ ਜਿਹੜਾ ਸਿੱਖਣਾ ਚਾਹੁੰਦੇ ਨੇ, ਪਹਿਲਾਂ ਬਸਤਰੀਕਾ ਪ੍ਰਾਣਾਯਾਮ ਕਰ ਰਹੇ ਮਾਤਾ ਜੀ। ਨੱਕ ਦੇ ਦੋਨਾਂ ਸਿੰਧਾਂ ਰਸਤੇ ਗਹਿਰੇ ਗਹਿਰੇ ਸਵਾਸ ਭਰ ਰਹੇ ਨੇ ਔਰ ਵਿਧੀ ਇਹ ਕਿ ਦੋਨਾਂ ਦੇ ਨੱਕ ਰਸਤੇ ਸਵਾਸਾਂ ਨੂੰ ਭਰਨਾ ਛੱਡਣਾ, 4 ਤੋਂ 5 ਸਕਿੰਟ ਲੰਮਾ ਗਹਿਰਾ ਸਵਾਸ ਭਰਨਾ ਔਰ 4 ਤੋਂ 5 ਸਕਿੰਟ ਸਵਾਸ ਨੂੰ ਬਾਹਰ ਜਾਣ ਦੇਣਾ। ਔਰ ਇਸ ਪ੍ਰਾਣਾਯਾਮ ਦੇ ਨਾਲ ਕੀ ਹੋਏਗਾ? ਜਿਨ੍ਹਾਂ ਦਾ ਬੀਪੀ ਵੱਧਦਾ ਘਟਦਾ ਨੋਰਮਲ ਹੋ ਜਾਏਗਾ। ਅਸਥਮਾ ਰੋਗੀ ਨੇ, ਦਮੇ ਦਾ ਰੋਗ ਆ, ਕਫ ਦਾ ਰੋਗ ਆ, ਚਮੜੀ ਦੇ ਰੋਗ ਨੇ, ਛਾਤੀ ਕੰਮ, ਸਾਹ ਦੀ ਆਵਾਜ਼, ਨਜ਼ਲਾ ਬੰਦਾ, ਜ਼ੁਕਾਮ ਬੰਦਾ, ਉਹਨਾਂ ਨੂੰ ਇਹ ਪਹਿਲਾ ਪ੍ਰਾਣਾਯਾਮ ਕਰਨਾ ਹੈ। ਔਰ ਇਹ ਜਿੱਦਾਂ ਮਾਤਾ ਜੀ ਕਰ ਰਹੇ ਨੇ, ਇਹ ਨੇਰਨੇ ਪੇਟ ਅਭਿਆਸ ਕਰਨਾ ਹੈ। ਇਸ਼ਨਾਨ ਕਰਕੇ, ਪੇਟ ਸਾਫ਼ ਕਰਕੇ, ਸਵੇਰੇ ਉੱਠਦਿਆਂ ਸਾਰ ਵਾਤਾਵਰਨ ਖੁੱਲ੍ਹਾ ਹੋਵੇ, ਘਰ ਵੀ ਕਰ ਸਕਦੇ ਤੁਸੀਂ, ਪਾਰਕ ਵੀ ਕਰ ਸਕਦੇ ਨੇ ਔਰ ਗਹਿਰੇ ਗਹਿਰੇ ਸਵਾਸ ਭਰਨੇ। ਇਹ ਸ਼ੁਰੂਆਤ 'ਚ ਤੁਸੀਂ 4-5 ਮਿੰਟ ਕਰਨਾ ਹੈ। ਲਗਾਤਾਰ ਧੀਰੇ ਧੀਰੇ ਕਰੋ ਔਰ ਭੀਤਰ ਭੀਤਰ ਸਵਾਸੋਂ ਕੀ ਮਾਲਾ ਸੇ ਸਿਮਰੂ ਮੈਂ ਤੇਰਾ ਨਾਮ, ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਸਤਨਾਮ ਵਾਹਿਗੁਰੂ, ਓਮ ਨਮੋ ਓਮ ਨਮੋ, ਕੋਈ ਵੀ ਸ਼ਬਦ ਉਚਾਰਨ ਕਰ ਰਿਹਾ, ਮਨ ਅੰਦਰ ਉਚਾਰਨ ਕੀਤਾ ਜਾ ਰਿਹਾ, ਇਹ ਤੁਸੀਂ ਕਰਨਾ ਔਰ ਧੀਰੇ ਧੀਰੇ ਕਰਨਾ, ਫਿਰ ਥੋੜ੍ਹਾ ਜਿਹਾ ਵਿਸ਼ਰਾਮ ਕਰਨਾ। ਹੁਣ ਮਾਤਾ ਜੀ ਇਸ ਤੋਂ ਬਾਅਦ ਤੁਹਾਨੂੰ ਅਗਲਾ ਜਿਹੜਾ ਕਰਕੇ ਤੁਹਾਨੂੰ ਥੋੜ੍ਹਾ ਵਿਸ਼ਰਾਮ ਕਰ ਲਿਆ, ਯਾਨੀ ਕਿ ਥੋੜ੍ਹੇ ਸਵਾਸਾਂ ਨੋਰਮਲ ਕਰ ਲਿਆ। ਇਹ ਪਹਿਲਾ ਪ੍ਰਾਣਾਯਾਮ ਆ, ਯਾਨੀ ਕਿ ਅਸ਼ਟਾਂਗ ਯੋਗ, 8 ਅੰਗਾਂ ਵਾਲਾ ਯੋਗ ਆ। ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ ਐਵੰ ਸਮਾਧੀ। ਤੋ 8 ਅੰਗ ਮੰਨੇ ਕਿ 8 ਅੰਗ ਵਾਲਾ ਯੋਗਾ ਮਹਾਰਿਸ਼ੀ ਪਤੰਜਲੀ ਨੇ ਇਹਦਾ ਨਿਰਮਾਣ ਕੀਤਾ ਵਾ ਔਰ ਪਰਮ ਪੂਜਯ ਸਵਾਮੀ ਰਾਮਦੇਵ ਮਹਾਰਾਜ ਨੇ ਪੂਰੇ ਵਰਲਡ ਵਿੱਚ ਯੋਗ ਦਾ ਡੰਕਾ ਵਜਾਇਆ ਵਾ। ਤੋ ਇਹ ਪਹਿਲਾ ਪ੍ਰਾਣਾਯਾਮ ਹੋ ਗਿਆ। ਦੂਸਰਾ ਕਿਹੜਾ ਮਾਤਾ ਜੀ ਕਰਨਾ ਹੈ?
ਦੂਜਾ ਕਪਾਲਭਾਤੀ ਕਰਾਂਗੇ।
ਹਾਂ, ਥੋੜਾ ਵਿਸ਼ਰਾਮ ਕਰਨ ਤੋਂ ਬਾਅਦ ਫਿਰ ਤੁਸੀਂ ਕਪਾਲਭਾਤੀ ਕਰਨਾ ਹੈ। ਕਪਾਲਭਾਤੀ ਦੇਖੋ ਕਿੱਦਾਂ ਕੀਤਾ ਜਾ ਰਿਹਾ, ਮਾਤਾ ਜੀ ਚੈੱਕ ਕਰੋ ਜਰਾ। ਦੇਖੋ ਕਪਾਲਭਾਤੀ, ਆ ਦੇਖੋ ਸਟ੍ਰੋਕ ਲੱਗਣੇ ਚਾਲੂ ਹੋ ਗਏ ਨੇ। ਹੁਣ ਇਹਦੀ ਵਿਧੀ ਕੀ ਹੈ ਕਿ ਪਹਿਲਾਂ ਤੇ ਗਹਿਰੇ ਗਹਿਰੇ ਸਾਹ ਭਰੇ ਸੀ ਪਹਿਲੇ ਪ੍ਰਾਣਾਯਾਮ 'ਚ। ਦੂਜੇ ਪ੍ਰਾਣਾਯਾਮ 'ਚ ਕੀ ਕਰਨਾ ਵਾ ਕਿ ਹੁਣ ਸਵਾਸਾਂ ਨੂੰ ਬਾਹਰ ਫੇਂਕਣਾ, ਨੱਕ ਦੇ ਦੋਨਾਂ ਸਿੰਦਾਂ ਰਸਤੇ ਸਵਾਸ ਨੂੰ ਬਾਹਰ ਸੁੱਟਿਆ ਜਾ ਰਿਹਾ। ਜਿਹਦਾ ਕੋਈ ਜ਼ੁਕਾਮ ਹੋ ਗਿਆ, ਨਜ਼ਲਾ ਹੋ ਗਿਆ, ਤੇ ਸਵਾਸ ਨੂੰ ਬਾਹਰ ਨਹੀਂ ਫੇਂਕਦੇ। ਹੁਣ ਮਾਤਾ ਜੀ ਸਵਾਸਾਂ ਨੂੰ ਬਾਹਰ ਫੇਂਕਣਾ, ਵਿਧੀ ਕੀ ਹੈ ਕਿ ਨੱਕ ਦੇ ਦੋਨਾਂ ਸਿੰਦਾਂ ਦੇ ਸਵਾਸਾਂ ਨੂੰ ਬਾਹਰ ਫੇਂਕਣਾ, ਪੇਟ ਆਪਣੇ ਆਪ ਹਿੱਲੇਗਾ। ਜਦੋਂ ਤੁਹਾਡਾ ਪੇਟ ਹਿੱਲੇਗਾ, ਇਹ ਸਿੱਖਣ ਦੀ ਪ੍ਰਕਿਰਿਆ ਵਾ, ਸਵਾਸਾਂ ਨੂੰ ਬਾਹਰ ਫੇਂਕਣਾ। ਨੱਕ 'ਚ ਜ਼ੁਕਾਮ ਹੋ ਜਾਂਦਾ ਵਾ, ਸੁਣਕਾ ਮਾਰਦੇ ਆ। ਇਸ ਪ੍ਰਾਣਾਯਾਮ ਕੀ ਹੋ ਰਿਹਾ ਕਿ ਗਤੀ ਔਰ ਸ਼ਕਤੀ ਚੱਲ ਰਹੀ ਹੈ। ਜਿੱਥੇ ਗਤੀ ਔਰ ਸ਼ਕਤੀ ਚੱਲੇਗੀ, ਉੱਥੇ ਕਮਜ਼ੋਰੀ ਨਹੀਂ ਰਹੇਗੀ। ਜਿਨ੍ਹਾਂ ਦਾ ਵਜਨ ਵਧਿਆ, ਵਜਨ ਘਟ ਜਾਏਗਾ। ਜਿਹਨੂੰ ਸ਼ੂਗਰ ਦੀ ਸਮੱਸਿਆ, ਸ਼ੂਗਰ ਠੀਕ ਹੋ ਜਾਏਗੀ। ਪਾਚਨ ਤੰਤਰ ਠੀਕ ਹੋ ਜਾਏਗਾ, ਕਬਜ਼ ਗੈਸ ਠੀਕ ਹੋਏਗੀ, ਪੈਨਕ੍ਰੀਆ ਠੀਕ ਹੋਏਗੀ, ਹਾਰਟ, ਕਿਡਨੀ, ਲੀਵਰ ਸਾਰਾ ਠੀਕ ਹੋਏਗਾ, ਵਜਨ ਵੀ ਘਟੇਗਾ, ਗਠੀਆ ਰੋਗ ਵੀ ਠੀਕ ਹੋਏਗਾ। ਇਹਨੂੰ ਵੀ ਸ਼ੁਰੂਆਤ 'ਚ ਤੁਸੀਂ 1 ਸਕਿੰਟ ਵਿੱਚ ਇੱਕ ਸਟ੍ਰੋਕ ਲਗਾਓ ਔਰ ਕਮ ਸੇ ਕਮ ਤੁਸੀਂ ਇਸ ਨੂੰ ਸ਼ੁਰੂਆਤ 'ਚ 5 ਮਿੰਟ ਕਰਨਾ ਹੈ। ਜਦੋਂ ਆਦਤ ਪੈ ਗਈ, ਜਾਂਚ ਆ ਗਈ, ਫਿਰ ਤੁਸੀਂ 10 ਮਿੰਟ ਕਰੋ, ਫਿਰ ਇਹਨੂੰ 15 ਮਿੰਟ ਕਰੋ। ਜਦੋਂ 15 ਮਿੰਟ ਕਰੋਗੇ, ਫਿਰ ਜਾ ਕੇ ਫਾਇਦਾ ਦੇਣਾ ਵਾ। 10 ਮਿੰਟ ਤੇ ਜਿਹੜੇ ਬਿਲਕੁਲ ਸਵਸਥ ਨੇ ਉਹਨਾਂ ਵਾਸਤੇ ਆ, 10 ਮਿੰਟ ਕਰੋ। ਜਿਨ੍ਹਾਂ ਨੂੰ ਕੋਈ ਰੋਗ ਆ, ਜਿਨ੍ਹਾਂ ਨੂੰ ਸਮੱਸਿਆ ਵਾ, ਉਹ ਕਮ ਸੇ ਕਮ 15 ਮਿੰਟ ਤੋਂ ਲੈ ਕੇ 20 ਮਿੰਟ ਕਰਨਗੇ ਤੇ ਫਿਰ ਜਾ ਕੇ ਤੁਹਾਨੂੰ ਪਰਿਵਰਤਨ ਹੋਏਗਾ, ਫਿਰ ਬੈਨੀਫਿਟ ਮਿਲਣਾ। ਮੇਰੀ ਗੱਲ ਯਾਦ ਰੱਖਣਾ ਹੈ, ਜਿਹੜੇ 15 ਤੋਂ 20 ਮਿੰਟ ਕਰਨਗੇ ਕਪਾਲਭਾਤੀ, ਉਹਨਾਂ ਨੂੰ ਬੈਨੀਫਿਟ। ਕਿਉਂ ਮਾਤਾ ਜੀ, ਇਦਾਂ ਹੀ ਦੱਸੋ ਤੁਸੀਂ, ਲੰਮਾ ਸਮਾਂ ਕਰਨਾ ਫਾਇਦਾ ਹੈ?
ਹਾਂ, ਲੰਮਾ ਸਮਾਂ 20 ਮਿੰਟ ਕਰੋ, ਫਿਰ ਅੱਧਾ ਅੱਧਾ ਘੰਟਾ ਵੀ ਕਰ ਸਕਦੇ ਹੋ।
ਜਿਨ੍ਹਾਂ ਨੂੰ ਜ਼ਿਆਦਾ ਸਮੱਸਿਆ ਹੈ।
ਜ਼ਿਆਦਾ ਜਿਹਨੂੰ ਸਮੱਸਿਆ, ਉਹ ਅੱਧਾ ਘੰਟਾ, ਘੰਟਾ, ਘੰਟਾ ਵੀ ਕਰ ਸਕਦੇ।
ਹੋਰ ਇਹਦੇ ਕੀ ਬੈਨੀਫਿਟ ਹੈਗੇ ਆ ਕਪਾਲਭਾਤੀ ਦੇ?
ਇਹਦੇ ਨਾਲ ਚਿਹਰਾ ਚਮਕਦਾ ਹੈ। ਇਹਦੇ ਨਾਲ ਬੜੀਆਂ ਬਿਮਾਰੀਆਂ ਜਾਂਦੀਆਂ ਨੇ, ਹੱਡੀਆਂ ਮਜ਼ਬੂਤ ਹੁੰਦੀਆਂ, ਨਵੀਆਂ ਹੱਡੀਆਂ ਬਣਦੀਆਂ ਨੇ, ਪੁਰਾਣੀਆਂ ਖਤਮ ਹੁੰਦੀਆਂ ਜਾਂਦੀਆਂ ਨੇ।
ਠੀਕ ਹੈ। ਨਵੀਆਂ ਹੱਡੀਆਂ, ਦੇਖੋ ਮਾਤਾ ਜੀ ਕਿੰਨੀ ਵੱਡੀ ਗੱਲ ਕੀਤੀ, ਨਵੀਆਂ ਹੱਡੀਆਂ ਬਣਨੀਆਂ ਚਾਲੂ ਹੋ ਜਾਂਦੀਆਂ ਨੇ, ਚਿਹਰਾ ਸੁੰਦਰ ਹੁੰਦਾ ਵਾ ਔਰ ਸੁਭਾਅ 'ਚ ਕਹਿੰਦੇ ਪਰਿਵਰਤਨ ਆਉਂਦਾ ਵਾ। ਜਿਹਨਾਂ ਅਗਲਾ ਜਿਹੜਾ ਅਭਿਆਸ ਆ, ਜਦੋਂ ਤੁਸੀਂ ਦੋ ਇਹ ਕਰ ਲਏ, ਫਿਰ ਤੁਸੀਂ ਪੈਰ ਖੋਲ ਲੈਣੇ ਨੇ, ਖੋਲ ਕੇ ਥੋੜੇ ਜਿਹੇ ਅਭਿਆਸ ਕਰਨੇ ਥੋੜੇ ਥੋੜਾ, ਯਾਨੀ ਕਿ ਜਿਨ੍ਹਾਂ ਹੁਣ ਉਂਗਲਾਂ ਦਰਦ ਰਹਿੰਦੀਆਂ, ਸੋਜ ਪੈ ਗਈਆਂ ਨੇ, ਦਰਦਾਂ ਰਹਿੰਦੀਆਂ, ਇਹ ਉਹਨਾਂ ਵਾਸਤੇ ਜਿਹਨੇ ਸਿੱਖਣਾ ਹੈ।
ਉਹ ਇਸ ਤਰ੍ਹਾਂ ਬਹਿ ਜਾਣ, ਇਹ ਇਸ ਤਰ੍ਹਾਂ ਉਂਗਲਾਂ ਲਾਉਣ।
ਇੱਦਾਂ ਬਹਿ ਜਾਂਦੇ ਮਾਤਾ ਜੀ ਬੈਠੇ ਆ। ਹੋਰ ਕਿਹੜਾ ਮਾਤਾ ਜੀ ਇਸ ਤੋਂ ਬਾਅਦ?
ਇਸ ਤੋਂ ਬਾਅਦ ਇਹ
ਇਹ ਖਿੱਚਾਂ ਲਾਣੀਆਂ, ਪੂਰਾ ਖਿੱਚਾਂ ਲਾਓਗੇ ਤੇ ਤੁਹਾਡੇ ਘੁੱਟਨੇ ਦਰਦ ਵੀ ਠੀਕ ਰਹਿਣਗੇ।
ਪੂਰਾ ਇਹਨੂੰ ਖਿੱਚ ਖਿੱਚ ਲਾਣੀ। ਹਾਂ,
ਖਿੱਚਾਂ ਲਾਣੀਆਂ ਯਾਨੀ ਕਿ ਹੁਣ ਥੋੜਾ ਜਿਹਾ ਜ਼ੋਰ ਲਗਾਉਣਾ ਹੈ।
ਸਵਾਸ ਭਰਨਾ,
ਸਵਾਸ ਭਰ ਕੇ ਸਵਾਸ ਨੂੰ ਰੋਕਿਆ,
ਇਸ ਤਰ੍ਹਾਂ ਖਿੱਚ ਲਾ ਕੇ ਸਵਾਸ ਜਿਹੜਾ ਕੱਢਣਾ, ਇਸ ਤਰ੍ਹਾਂ ਖਿੱਚ ਲਾਣੀ ਹੈ। ਫਿਰ ਇਸ ਤਰ੍ਹਾਂ ਸਵਾਸ ਭਰਨਾ ਹੈ,
ਖਿੱਚ ਲਾਣੀ ਹੈ।
ਸਵਾਸ
ਇਹ ਤੁਸੀਂ ਸ਼ੁਰੂਆਤ 'ਚ 10-10 ਵਾਰੀ ਕਰਨਾ ਹੈ। ਅਗਲਾ ਮਾਤਾ ਜੀ ਇਸ ਤੋਂ ਬਾਅਦ ਕਿਹੜਾ ਕਰਨਾ ਹੈ?
ਫਿਰ ਇਸ ਤੋਂ ਬਾਅਦ
ਫਿਰ ਇਹ ਇੱਦਾਂ ਇੱਦਾਂ ਦਾ ਕਰਨਾ ਹੈ। ਇਹ ਵੀ ਤੁਸੀਂ 15 ਵਾਰੀ, 10-10 ਵਾਰੀ ਕਰਨਾ ਹੈ। ਫਿਰ ਐਂਟੀ ਕਲੋਕਵਾਈਜ਼ ਵੀ ਕਰਨਾ ਹੈ।
ਸਵਾਸ ਚੱਲਦੇ ਰਹਿਣ।
ਸਵਾਸ ਚੱਲਦੇ ਰਹਿਣਗੇ, ਗਹਿਰੇ ਗਹਿਰੇ ਸਵਾਸ ਚੱਲਦੇ ਰਹਿੰਦੇ ਨੇ। ਇਸ ਤੋਂ ਬਾਅਦ ਮਾਤਾ ਜੀ ਅਗਲਾ ਕਿਹੜਾ? ਇਸ ਤੋਂ ਬਾਅਦ ਇੱਦਾਂ ਇੱਦਾਂ ਕਰਨਾ।
ਹਾਂ।
ਠੀਕ ਹੈ, ਇੱਦਾਂ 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 ਮਾਤਾ ਜੀ ਕਰ ਰਹੇ ਆ, ਇੱਦਾਂ ਨਹੀਂ ਕਰਨਾ। ਠੀਕ ਹੈ। ਹੋਰ ਕਿਹੜਾ ਹੈ ਮਾਤਾ ਜੀ?
ਫਿਰ
ਅੱਛਾ, ਇੱਦਾਂ ਇੱਦਾਂ ਇੱਦਾਂ। ਹੋਰ ਕਿਹੜਾ ਮਾਤਾ ਇਸ ਤੋਂ ਬਾਅਦ ਕਿਹੜਾ ਕਰਨ ਵਾਲਾ? ਨਾ ਨਾ, ਕਿਉਂਕਿ ਇਹ ਆਪਾਂ ਦੱਸਣ ਆ ਤਾਂ ਕਿ ਥੋੜਾ ਥੋੜਾ ਵਿਸ਼ਰਾਮ ਕਰਨ ਤੋਂ ਬਾਅਦ
ਇਸ ਤਰ੍ਹਾਂ ਵੀ ਕਰ ਸਕਦੇ ਆ ਜਿਹੜਾ ਚਲਾ ਕੇ ਜਿੰਨਾ ਤੁਹਾਡੇ ਕੋਲ ਚੁੱਕਿਆ ਜਾਏ ਚੁੱਕੋ।
ਖਿੱਚਾਂ ਲਾਣੀਆਂ ਯਾਨੀ ਕਿ। ਹੂੰ ਹੂੰ ਹਾਂ, ਜਿੰਨਾ ਚੁੱਕਿਆ ਜਾਵੇ। ਠੀਕ ਹੈ।
ਜਿਹਦੇ ਸਰਵਾਈਕਲ ਹੈ, ਉਹਨੇ ਚੁੱਕਣਾ ਨਹੀਂ, ਉਹਨੇ ਇਸ ਤਰ੍ਹਾਂ ਹੀ ਕਰੇ।
ਜਿਹਨੂੰ ਸਰਵਾਈਕਲ ਆ, ਉਹਨੇ ਗਾਂਹ ਚੁੱਕਣਾ ਨਹੀਂ।
ਹਾਂ।
ਠੀਕ ਹੈ, ਫਿਰ ਇਹ ਕਰਨਾ।
ਸਵਾਸ ਭਰਦੇ ਜਾਣਾ।
ਸਵਾਸ ਭਰਦੇ ਰਹਿਣਾ, ਕਰਦੇ ਰਹਿਣਾ। ਹੋਰ ਇਸ ਤੋਂ ਬਾਅਦ ਕਿਹੜਾ ਕਰਨਾ ਹੈ? ਯਾਨੀ ਕਿ ਤੁਸੀਂ ਇਹ ਤੁਹਾਨੂੰ ਦੱਸਿਆ ਜਾ ਰਿਹਾ ਕਿਹੜੇ ਕਿਹੜੇ ਤੁਸੀਂ ਅਭਿਆਸ ਕਰਨੇ ਨੇ।
ਅਭਿਆਸ ਕਰਨਾ।
ਠੀਕ ਹੈ, ਫਿਰ ਆਖਰੀ ਬਟਰਫਲਾਈ ਵੀ ਕਰ ਸਕਦੇ ਹੋ।
ਹਾਂ।
ਇਹ ਵਾਲਾ ਮਾਤਾ ਜੀ ਥੋੜਾ ਥੋੜਾ ਦੱਸ ਰਹੇ ਆ ਕਿ ਇਹ ਥੋੜਾ ਥੋੜਾ ਪ੍ਰਾਣਾਯਾਮ ਕਰਨ ਤੋਂ ਬਾਅਦ ਫਿਰ ਤੁਸੀਂ ਸੁੱਖ ਵਿਆਮ, ਸਰਲ ਵਿਆਮ ਕਰਨੇ ਨੇ। ਰੀੜ੍ਹ ਦੀ ਹੱਡੀ ਕਹਿ ਰਹੇ ਨੇ ਮਾਤਾ ਸਿੱਧੀ ਰੱਖਣੀ ਹੈ, ਕਮਰ ਤੇ ਸਿੱਧੀ ਰਹੇਗੀ। ਫਿਰ ਮਾਤਾ ਜੀ ਦੋ ਸਾਨੂੰ ਪ੍ਰਾਣਾਯਾਮ ਕਰਕੇ ਦਿਖਾਤੇ ਨੇ। ਇੱਕ ਕੀਤਾ ਮਾਤਾ ਨੇ ਭਸਤ੍ਰਿਕਾ ਪ੍ਰਾਣਾਯਾਮ, ਦੂਜਾ ਕੀਤਾ ਕਪਾਲਭਾਤੀ। ਫਿਰ ਸੁੱਖ ਵਿਆਮ ਕੀਤੇ ਨੇ ਲੱਤਾਂ ਦੇ। ਫਿਰ ਮਾਤਾ ਜੀ ਤੀਜਾ ਪ੍ਰਾਣਾਯਾਮ ਕਿਹੜਾ ਕਰਨਾ ਹੈ? ਇਸ ਤੋਂ ਬਾਅਦ ਕਿਹੜਾ ਪ੍ਰਾਣਾਯਾਮ ਕਰਨਾ ਹੈ?
ਇਸ ਤੋਂ ਬਾਅਦ ਇਹ ਕਰਨਾ।
ਕਿਹੜਾ?
ਜੇ ਇਸ ਤਰ੍ਹਾਂ ਤੇ ਬਹਿ ਸਕਦੇ ਹੋ, ਠੀਕ ਹੈ, ਨਹੀਂ ਤੇ
ਜਿੱਦਾਂ ਤੁਹਾਨੂੰ ਮਾਤਾ ਜੀ ਕਹਿੰਦੇ ਕਿ ਤੁਹਾਨੂੰ ਤਿੰਨ ਆਸਨ ਦੱਸਿਆ, ਕਿਸੇ ਵੀ ਆਸਨ 'ਚ ਬਹਿ ਜਾਓ, ਜ਼ਰੂਰੀ ਨਹੀਂ ਕਿ ਇਸ ਆਸਨ 'ਚ ਬਹਿਣਾ ਵਾ। ਜਿਹੜਾ ਸੌਖਾ ਆਸਨ ਹੈ ਤੁਸੀਂ ਉੱਥੇ ਬੈਠੋ, ਫਿਰ ਤੁਸੀਂ ਔਖੇ ਆਸਨ 'ਚ ਬਾਅਦ 'ਚ ਬੈਠੇ ਜਾਓਗੇ।
ਜਦੋਂ ਸਿੱਖ ਤੁਸੀਂ ਸੌਖਾ ਆਸਨ ਤੇ ਬਵੋਗੇ ਤੇ ਜਦੋਂ ਕਪਾਲਭਾਤੀ ਕਰਦੇ ਤਾਂ ਬਚਕ ਤੁਹਾਡੀ ਬਣ ਜਾਏਗੀ, ਫਿਰ ਤੁਸੀਂ ਇਸ ਆਸਨ ਤੇ ਬਹਿ ਸਕਦੇ।
ਹਾਂ, ਮਾਤਾ ਜੀ ਕਹਿ ਰਹੀ ਕਿ ਤੁਹਾਡੇ ਨਾ ਸਰੀਰ ਜਦੋਂ ਪ੍ਰਾਣਾਯਾਮ ਕਰੋਗੇ, ਵਿਆਮ ਕਰੋਗੇ, ਫਿਰ ਹੌਲੀ ਹੌਲੀ ਤੁਹਾਡੀ ਲਚਕ ਬਣੇਗੀ। ਜਦੋਂ ਲਚਕ ਬਣੇਗੀ, ਫਿਰ ਤੁਸੀਂ ਇਸ ਆਸਨ 'ਚ ਬੈਠ ਜਾਓਗੇ। ਹਾਂਜੀ, ਅਗਲਾ।
ਫਿਰ ਅਗਲਾ ਹੈ।
ਹਾਂ, ਅਗਲਾ ਜਿਹੜਾ ਮਾਤਾ ਜੀ ਕਰਕੇ ਦਿਖਾ ਰਹੇ ਆ, ਅਨੁਲੋਮ ਵਿਲੋਮ ਪ੍ਰਾਣਾਯਾਮ ਦਾ ਨਾਂ ਆ। ਇਹ ਨੱਕ ਸੱਜੀ ਨਸ ਨੂੰ ਬੰਦ ਕੀਤਾ ਹੈ ਤੇ ਖੱਬੇ ਰਸਤੇ ਗਹਿਰਾ ਸਾਹ ਭਰਿਆ ਹੈ। ਲਾਗੇ ਆ ਕੇ ਦੱਸਣਾ, ਖੱਬੇ ਰਸਤੇ ਗਹਿਰਾ ਸਾਹ ਭਰਦੇ ਆ, ਫਿਰ ਸੱਜੇ ਸਾਹ ਨੂੰ ਬਾਹਰ ਕੱਢਿਆ, ਫਿਰ ਉਧਰੋਂ ਭਰਿਆ। ਯਾਨੀ ਕਿ ਨੱਕ ਦੇ ਇੱਕ ਸੰਦ ਰਸਤੇ ਦੋ ਵਾਰੀ ਕਾਰਵਾਈ ਹੋ ਗਈ, ਯਾਨੀ ਕਿ ਸਵਾਸ ਨੂੰ ਛੱਡਣਾ, ਫਿਰ ਛੱਡਣਗੇ ਮਾਤਾ ਜੀ, ਛੱਡਿਆ ਸਵਾਸ ਨੂੰ, ਹਾਂ, ਫਿਰ ਇਹਨਾਂ ਨੇ ਸਵਾਸ ਨੂੰ ਛੱਡ ਕੇ, ਹਾਂ, ਲੰਮਾ ਗਹਿਰਾ ਸਾਹ ਭਰਿਆ ਮਾਤਾ ਜੀ। ਦੇਖੋ, ਧੀਰੇ ਧੀਰੇ ਸਵਾਸ ਨੂੰ ਭਰਨਾ, ਕੋਈ ਜਲਦਬਾਜ਼ੀ ਸਵਾਸ ਨਹੀਂ ਭਰਨਾ। ਧੀਰੇ ਧੀਰੇ ਸਵਾਸ ਨੂੰ ਭਰਿਆ, ਫਿਰ ਧੀਰੇ ਧੀਰੇ ਸਵਾਸ ਨੂੰ ਛੱਡਣਾ। ਯਾਨੀ ਕਿ ਸੱਜਿਓਂ ਭਰਿਆ, ਲੈਫਟ ਤੋਂ ਬਾਹਰ ਛੱਡਿਆ, ਲੈਫਟ ਤੋਂ ਭਰਿਆ, ਸੱਜੇ ਛੱਡਿਆ, ਸੱਜਿਓਂ ਫਿਰ ਭਰਨਾ, ਫਿਰ ਲੈਫਟ ਤੋਂ ਛੱਡਿਆ, ਫਿਰ ਲੈਫਟ ਤੋਂ ਭਰਨਾ, ਯਾਨੀ ਕਿ ਦੋ ਵਾਰੀ ਕਾਰਵਾਈ ਹੋਏਗੀ। ਇਹ ਬਣੇਗਾ ਅਨੁਲੋਮ ਵਿਲੋਮ ਪ੍ਰਾਣਾਯਾਮ। ਇਸ ਨੂੰ ਸ਼ੁਰੂਆਤ 'ਚ ਤੁਸੀਂ 5 ਮਿੰਟ ਕਰਨਾ ਹੈ।
ਜਦੋਂ ਤੁਹਾਨੂੰ ਜਾਚ ਆ ਗਈ, ਤੁਹਾਡਾ ਮਨ ਟਿਕ ਗਿਆ, ਤੁਹਾਡਾ ਮਨ ਸੰਕਲਪ ਉੱਠ ਗਿਆ, ਇਸ ਪ੍ਰਾਣ ਵੀ 10 ਮਿੰਟ ਕਰਨਾ ਹੈ। 10 ਮਿੰਟ ਕਰਨ ਤੋਂ ਬਾਅਦ 15 ਮਿੰਟ ਕਰੋਗੇ। ਜਦੋਂ ਤੁਸੀਂ ਅਨੁਲੋਮ ਵਿਲੋਮ ਪ੍ਰਾਣਾਯਾਮ 15 ਮਿੰਟ ਕਰੋਗੇ, ਫਿਰ ਤੁਹਾਨੂੰ ਉਹਦੇ ਬੈਨੀਫਿਟ ਮਿਲਣਗੇ। ਜਿਹੜਾ ਬਿਲਕੁਲ ਫਿਟ ਫਾਟ ਹੈ, ਠੀਕ ਠਾਕ, ਉਹ 10 ਮਿੰਟ ਕਰੇ। ਜਿਹਨੂੰ ਕੋਈ ਸਮੱਸਿਆ, ਅੱਖਾਂ ਦੀਆਂ ਐਨਕਾਂ ਲੱਗੀਆਂ, ਯਾਦ ਸ਼ਕਤੀ ਕਮਜ਼ੋਰ ਆ, ਸਿਰ ਭਾਰਾ ਰਹਿੰਦਾ, ਡਿਪਰੈਸ਼ਨ 'ਚ ਰਹਿੰਦੇ ਨੇ, ਚੱਕਰ ਆਉਂਦੇ ਨੇ, ਉਹਨਾਂ ਨੇ ਕਮ ਸੇ ਕਮ ਇਸ ਨੂੰ ਪ੍ਰਾਣਾਯਾਮ ਨੂੰ 15 ਮਿੰਟ ਤੋਂ ਲੈ ਕੇ 20 ਮਿੰਟ ਕਰੇਗਾ।
20 ਮਿੰਟ ਵੀ ਜ਼ਿਆਦਾ ਵੀ, ਅੱਧਾ ਘੰਟਾ ਵੀ ਕਰੋਗੇ ਤੇ ਤੁਹਾਡੇ ਬਿਲਕੁਲ ਫਿਰ ਅੱਧਾ ਅੱਧਾ ਘੰਟਾ, ਜਿਹਨੂੰ ਜ਼ਿਆਦਾ ਨੁਕਸ ਹੈ ਨਾ, ਉਹ ਅੱਧਾ ਅੱਧਾ ਘੰਟਾ ਕਰੇ।
ਜ਼ਿਆਦਾ ਵੀ, ਹਾਂ, ਇਹ ਨਵੇਂ ਸੈੱਲ ਬਣਨਗੇ। ਹਾਂ, ਹੋਰ ਇਹਦੇ ਕੀ ਬੈਨੀਫਿਟ ਨੇ ਮਾਤਾ ਜੀ, ਦੱਸੋ ਉਹਨਾਂ ਨੂੰ।
ਇਹਦੇ ਨਾਲ ਜਿੰਨੀਆਂ ਦਿਮਾਗ ਦੀਆਂ ਨਸਾਂ ਨਾ, ਇਹ ਸਾਰੀਆਂ ਠੀਕ ਹੋ ਜਾਂਦੀਆਂ ਨੇ।
ਹਾਂਜੀ, ਠੀਕ ਹੋ ਜਾਂਦੀਆਂ।
ਇਹਦੇ ਨਾਲ ਕੁਦਰਤੀ ਸ਼ਕਤੀ ਇਹਦੇ ਵਿੱਚ, ਜਦੋਂ ਪੰਜ ਤੱਤ ਸਾਡੇ ਅੰਦਰ ਪ੍ਰਵੇਸ਼ ਹੋ ਜਾਂਦੇ ਨੇ, ਬਾਹਰ ਸਾਡੀਆਂ ਬਿਮਾਰੀਆਂ ਨਿਕਲ ਜਾਂਦੀਆਂ।
ਠੀਕ ਹੈ।
ਅੰਦਰ ਦੀ ਜਿਹੜੀ ਗੰਦਗੀ ਉਹ ਬਾਹਰ ਨਿਕਲਦੀ ਹੈ, ਬਾਹਰ ਦੀ ਜਿਹੜੇ ਸਾਡੇ ਪੰਜ ਤੱਤ ਆਕਸੀਜਨ ਜਾਂਦੀ ਹੈ, ਉਹ ਸਾਡੇ ਅੰਦਰ ਵਿੱਚ ਪ੍ਰਵੇਸ਼ ਹੋ ਜਾਂਦੀ, ਬਾਹਰ ਸਾਡੀ ਬਿਮਾਰੀ ਨਿਕਲ ਜਾਂਦੀ।
ਤੋ ਇਹਦੇ ਨਾਲ ਮਾਤਾ ਜੀ ਕਹਿੰਦੇ ਨੇ ਕਿ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਅੰਦਰ ਭਿਆਨਕ ਗੈਸਾਂ ਸਾਡੇ ਵਿੱਚ ਨੇ, ਉਹ ਗੈਸਾਂ ਬਾਹਰ ਜਾਂਦੀਆਂ ਨੇ। ਸ਼ੁਰੂਆਤ ਤੁਸੀਂ 5 ਮਿੰਟ ਕਰੋ, ਫਿਰ ਹੌਲੀ ਹੌਲੀ ਸਮੇਂ ਨੂੰ ਵਧਾਓ। ਤੁਹਾਨੂੰ ਚੌਥਾ ਪ੍ਰਾਣਾਯਾਮ ਦੱਸਣ ਜਾ ਰਹੇ ਨੇ, ਜਿਹਦਾ ਨਾਂ ਆ ਉਜਾਈ ਪ੍ਰਾਣਾਯਾਮ। ਉਜਾਈ ਤੋਂ ਬਾਅਦ ਮਾਤਾ ਜੀ ਚੌਥਾ ਪ੍ਰਾਣਾਯਾਮ ਕਰਕੇ ਦਿਖਾਓ, ਇਹ ਕਿਵੇਂ ਕਰਨਾ ਤੇ ਇਹਦੇ ਬੈਨੀਫਿਟ ਕੀ ਨੇ। ਪਹਿਲਾਂ ਉਜਾਈ ਕਰਕੇ ਦਿਖਾ ਦਿਓ। ਗਹਿਰਾ ਸਾਹ ਭਰਦੇ, ਗਹਿਰਾ ਸਵਾਸ ਭਰਿਆ, ਠੀਕ ਹੈ।
ਇਹਦੇ ਨਾਲ ਸਵਾਸ ਭਰਨਾ ਗਹਿਰਾ।
ਸਵਾਸ ਨੂੰ ਬਾਹਰ ਛੱਡ ਦਿੰਦੇ ਆ। ਗਹਿਰਾ ਸਵਾਸ ਭਰ ਕੇ ਸਾਹ ਛੱਡ ਕੇ ਫਿਰ ਨੱਕ ਦੇ ਸਵਾਸ ਭਰਿਆ, ਗਲੇ ਨੂੰ ਟਾਈਟ ਕੀਤਾ ਜਾ ਰਿਹਾ। ਦੇਖੋ ਗਲਾ ਮਾਤਾ ਜੀ ਦਾ ਟਾਈਟ ਕੀਤਾ ਜਾ ਰਿਹਾ, ਵੇਖੋ ਇਹ ਹਾਂ, ਗਲੇ ਨੂੰ ਟਾਈਟ ਕਰਦੇ ਆ। ਫਿਰ ਲੰਮਾ ਗਲਾ ਟਾਈਟ ਕਰਨਗੇ। ਉਜਾਈ ਪ੍ਰਾਣਾਯਾਮ ਆ, ਜਿਹਨਾਂ ਨੂੰ ਥਾਇਰਾਇਡ ਰੋਗ ਆ, ਗਲੇ ਸਮੱਸਿਆ, ਉਹਨਾਂ ਵਾਸਤੇ ਉਜਾਈ। ਫਿਰ ਜਲੰਧਰ ਬੰਦ ਲਾ ਲਿਆ, ਠੋਡੀ ਕੰਠ ਨਾਲ ਲਾ ਦਿੰਦੇ ਆ। ਜੇ ਸਰਵਾਈਕਲ ਆ ਤੇ ਫਿਰ ਤੁਸੀਂ ਠੋਡੀ ਨਹੀਂ ਲਾਣੀ। ਜਿਹਨੂੰ ਸਰਵਾਈਕਲ ਆ ਉਹ ਨੀਚੇ ਗਰਦਨ ਨਹੀਂ ਕਰਨਗੇ। ਦੇਖੋ 10 ਸਕਿੰਟ 15 ਸਕਿੰਟ ਰੁਕਣਾ ਹੈ, ਰੁਕਣ ਤੋਂ ਬਾਅਦ ਸੱਜੀ ਨੱਸ ਬੰਦ ਕਰਨੀ ਹੈ ਤੇ ਖੱਬੇ ਰਸਤੇ ਸਾਹ ਨੂੰ ਬਾਹਰ ਕੱਢਣਾ ਹੈ। ਉਜਾਈ ਗਲੇ ਵਾਸਤੇ, ਜਿਹਨੂੰ ਗਲੇ ਸਮੱਸਿਆ ਰਹਿੰਦੀ, ਗਲਾ ਠੀਕ ਨਹੀਂ ਰਹਿੰਦਾ ਜਿਨ੍ਹਾਂ ਨੂੰ, ਆਵਾਜ਼ 'ਚ ਖਰਾਬੀ, ਆਵਾਜ਼ ਨੂੰ ਸੁਰੀਲਾ ਕਰਨ ਵਾਸਤੇ ਆ ਉਜਾਈ ਹੈ। ਮੈਂ ਵੀ ਕਰਕੇ ਦਿਖਾਣਾ ਕਿੱਦਾਂ ਉਜਾਈ ਕਰਨੀ ਹੈ। ਮੈਂ ਵੀ ਮਾਤਾ ਜੀ ਕੋਲ ਸਿੱਖਦਾ ਰਹਿੰਦਾ ਵਾਂ, ਸਵਾਮੀ ਜੀ ਕੋਲ ਸਿੱਖੀ ਹੋਈ ਆ। ਆਓ ਇੱਦਾਂ ਉਜਾਈ ਕਰਨਾ। ਸਾਹ ਨੂੰ ਭਰਿਆ, ਸਾਹ ਨੂੰ ਬਾਹਰ, ਗਲੇ ਨੂੰ ਟਾਈਟ ਕਰਦੇ ਅੰਦਰ ਸਾਹ ਭਰ ਕੇ।
ਕਿੰਨੀ ਗੰਦੀ ਹਵਾ ਬਾਹਰ ਨਿਕਲੀ। ਤੌਲੀਆ ਨਿਚੋੜਦਿਆਂ ਇਸ ਤਰ੍ਹਾਂ ਗਲੇ ਨੂੰ ਫੜ ਕੇ ਨਿਚੋੜਨਾ ਹੈ। ਜਦੋਂ ਚੰਗੀ ਤਰ੍ਹਾਂ ਨਿਚੋੜੋਗੇ ਤੇ ਰਸ ਬਾਹਰ ਨਿਕਲਦਾ ਹੈ। ਇਸ ਤਰ੍ਹਾਂ ਗਲੇ ਦੀ ਜਿਹੜੀ ਗ੍ਰੰਥੀ ਕੰਮ ਨਹੀਂ ਕਰਦੀ, ਗਲੇ ਦੀ ਸਮੱਸਿਆ ਬਣੀ ਰਹਿੰਦੀ ਹੈ। ਬਹੁਤ ਸਾਰੇ ਭੈਣ ਭਰਾ ਕਹਿੰਦੇ ਗਲਾ ਨਹੀਂ ਠੀਕ ਰਹਿੰਦਾ ਜੀ, ਆਵਾਜ਼ 'ਚ ਰਸੀਲਾਪਣ ਨਹੀਂ। ਉਹਨੂੰ ਠੀਕ ਕਰਨ ਵਾਸਤੇ ਉਜਾਈ ਕਰਿਆ ਕਰੋ, 5 ਵਾਰੀ 10 ਵਾਰੀ ਕਰੋ, ਰੋਜ਼ਾਨਾ ਕਰੋ, ਸਵੇਰੇ ਕਰੋ, ਸ਼ਾਮ ਨੂੰ ਕਰੋ, ਕਦੀ ਲੇਟ ਪੇਟ ਨਹੀਂ, ਨਿਰਣੇ ਪੇਟ ਆ। ਉਜਾਈ ਕਰੋਗੇ ਤੇ ਤੁਹਾਨੂੰ ਬੈਨੀਫਿਟ ਮਿਲੇਗਾ। ਆਏ ਤੁਹਾਨੂੰ ਦੱਸਿਆ ਹੈ, ਇਹ ਚਾਰ ਪ੍ਰਾਣਾਯਾਮ ਦੱਸੇ ਨੇ, ਫਿਰ ਤੁਸੀਂ ਸਰਵਾਈਕਲ ਦੇ ਅਭਿਆਸ ਵੀ ਕਰ ਸਕਦੇ ਇੱਦਾਂ ਇੱਦਾਂ ਦੇ ਕਰਨ ਵਾਲੇ, ਉਹ ਤੁਹਾਨੂੰ ਅਗਲੀ ਜਿਹੜੀ ਵੀਡੀਓ ਬਣਾਵਾਂਗੇ ਉਹ 'ਚ ਦੱਸਾਂਗੇ ਤੁਹਾਨੂੰ, ਕਿਉਂਕਿ ਲੰਮੀ ਵੀਡੀਓ ਬਣ ਜਾਣੀ ਜ਼ਿਆਦਾ। ਜਿਹੜੀ ਗਾਂਹ ਮਾਤਾ ਜੀ ਦੀ ਵੀਡੀਓ ਬਣਾਵਾਂਗੇ, ਜਿਹੜੇ ਬਾਕੀ ਪਾਰਟ ਰਹਿ ਗਿਆ ਜਾਂ ਪ੍ਰਾਣਾਯਾਮ ਰਹਿ ਗਏ ਨੇ ਜਾਂ ਸੁੱਖ ਵਿਆਹ ਰਹਿ ਗਏ, ਸਰਵਾਈਕਲ ਦੇ ਅਭਿਆਸ ਰਹਿ ਗਏ ਨੇ, ਉਹ ਮਾਤਾ ਜੀ ਤੁਹਾਨੂੰ ਜਿਹੜੀਆਂ 2 ਦਿਨ ਬਾਅਦ ਵੀਡੀਓ ਬਣਾਵਾਂਗੇ, ਉਹ 'ਚ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਇਹ ਤੁਸੀਂ ਵੀਡੀਓ ਨੂੰ ਪੂਰਾ ਦੇਖੋ, ਦੇਖਣ ਤੋਂ ਬਾਅਦ ਘਰ ਬੈਠ ਕੇ ਤੁਸੀਂ ਕਰੋ। ਜੇ ਕਿਸੇ ਨੂੰ ਕੋਈ ਗਲਤੀ ਮਹਿਸੂਸ ਹੁੰਦੀ ਕਿ ਮੈਂ ਠੀਕ ਨਹੀਂ ਕਰਦਾ, ਉਹਦੀ ਵੀਡੀਓ ਹੁਣ ਕਈ ਵੀਡੀਓ ਬਣਾ ਕੇ ਭੇਜਦੇ ਨੇ, ਅਸੀਂ ਵੀਡੀਓ ਚੈੱਕ ਕਰਦੇ ਹਾਂ, ਫਿਰ ਵੀਡੀਓ ਚੈੱਕ ਕਰਨ ਤੋਂ ਬਾਅਦ ਉਹ ਦੱਸਦੇ ਕਿ ਤੁਸੀਂ ਠੀਕ ਕਰਦੇ ਕਿ ਨਹੀਂ ਠੀਕ ਕਰਦੇ। ਮੇਰਾ ਨੰਬਰ ਤੁਹਾਨੂੰ WhatsApp ਤੇ ਆ ਜਾਂਦਾ ਵਾ। ਜਿਹੜੇ ਦੇਸ਼ ਵਿਦੇਸ਼ 'ਚ ਲੋਕ ਬੈਠੇ ਨੇ, ਬਹੁਤ ਸਾਰੇ ਆਪਣੀਆਂ ਵੀਡੀਓ ਬਣਾ ਕੇ ਮਾਤਾ ਨੂੰ ਭੇਜਦੇ ਕਿ ਮਾਤਾ ਜੀ ਚੈੱਕ ਕਰੋ, ਇਹ ਮੈਂ ਠੀਕ ਕਰਦੀ ਹਾਂ ਕਿ ਨਹੀਂ ਕਰਦੇ। ਅਸੀਂ ਉਹਨਾਂ ਦੀ ਵੀਡੀਓ ਵੇਖਦੇ ਵੀ ਹਾਂ, ਰਿਪਲਾਈ ਵੀ ਦਿੰਦੇ ਹਾਂ। ਤੋ ਅਗਲੀ ਜਿਹੜੀ ਵੀਡੀਓ ਬਣਾਵਾਂਗੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਏਗੀ। ਔਰ ਇੱਕ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ, ਜਿਹੜੇ ਲੋਕਾਂ ਨੂੰ ਠੀਕ ਹੋਏ ਨੇ ਲੋਕ ਮਾਤਾ ਜੀ ਕੋਲ ਆ ਕੇ ਯੋਗ ਸਿੱਖ ਕੇ ਜਾਂ ਸਰਵਾਈਕਲ ਜਿਨ੍ਹਾਂ ਨੂੰ ਮਾਤਾ ਜੀ ਐਕੂਪ੍ਰੈਸ਼ਰ ਕਰਦੇ ਆ, ਉਹਨਾਂ ਦੀਆਂ ਵੀਡੀਓ ਤੁਹਾਨੂੰ 2 ਦਿਨ ਤੋਂ ਬਾਅਦ ਆਉਣੀਆਂ ਚਾਲੂ ਹੋ ਜਾਣਗੀਆਂ। ਜਿਹੜੇ ਦੂਰੋਂ ਵੀ ਆਉਂਦੇ, ਲਾਗੇ ਵੀ ਆਉਣਗੇ, ਜਿਨ੍ਹਾਂ ਨੂੰ ਬੈਨੀਫਿਟ ਮਿਲੇ ਆ ਯੋਗ ਨਾਲ, ਉਹ ਮਾਤਾ ਜੀ ਲਾਗੇ ਬੈਠੇ ਹੋਣਗੇ, ਕੀ ਕੀ ਬੈਨੀਫਿਟ ਮਿਲੇ ਨੇ, ਉਹਨਾਂ ਦੀ ਤੁਹਾਨੂੰ ਵੀਡੀਓ ਵੀ ਆ ਉਹ ਤੁਹਾਨੂੰ ਪੈ ਜਾਣਗੀਆਂ। ਤੋ ਸਭ ਦਾ ਧੰਨਵਾਦ ਆ। ਇਸ ਚੈਨਲ ਨੂੰ ਲਾਈਕ ਕਰੋ, ਪਸੰਦ ਕਰੋ ਤੇ ਆਪਣੇ ਆਲੇ ਦੁਆਲੇ ਲੋਕਾਂ ਨੂੰ ਯੋਗ ਬਾਰੇ ਜਾਣਕਾਰੀ ਦਿਓ, ਲੋਕੀ ਫਿੱਟ ਰਹਿਣ, ਤੰਦਰੁਸਤ ਰਹਿਣ। ਧੰਨਵਾਦ।